ਸਵੇਰ ਦੀਆਂ ਇਹ ਛੇ ਆਦਤਾਂ ਜੇਕਰ ਤੁਸੀਂ ਅਪਣਾ ਲਓਗੇ ਤਾਂ ਬਿਮਾਰੀਆਂ ਤੋਂ ਸਾਰੀ ਉਮਰ ਹੀ ਤੁਸੀਂ ਦੂਰ ਰਹੋਗੇ। ਸਿਰਫ ਤੁਸੀਂ ਹੀ ਨਹੀਂ, ਆਪਣੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਆਦਤਾਂ ਜ਼ਰੂਰ ਪਾਓ, ਕਿਉਂਕਿ ਨਾਰਮਲੀ ਹੁੰਦਾ ਕੀ ਹੈ, ਸਵੇਰੇ ਉੱਠਦੇ ਸਾਰ ਬਹੁਤ ਸਾਰੇ ਜਣਿਆਂ ਨੂੰ ਆਦਤ ਹੁੰਦੀ ਹੈ ਬੈਡ ਟੀ ਪੀਣ ਦੀ, ਬਸ ਚਾਹ ਪੀ ਕੇ ਹੀ ਦਿਨ ਦੀ ਸ਼ੁਰੂਆਤ ਕਰ ਲਈ ਜਾਂਦੀ ਹੈ। ਇੱਥੋਂ ਹੀ ਬਿਮਾਰੀਆਂ ਦੀ ਸ਼ੁਰੂਆਤ ਹੋ ਜਾਂਦੀ ਹੈ। ਸੋ ਅੱਜ ਜ਼ਰੂਰ ਧਿਆਨ ਨਾਲ ਇਹ ਵੀਡੀਓ ਸੁਣਿਓ, ਦੇਖਿਓ ਤੇ ਹੋਰਾਂ ਨੂੰ ਵੀ ਸੈਂਡ ਜ਼ਰੂਰ ਕਰਨਾ। ਸੋ ਦੱਸਾਂਗੇ ਅੱਜ ਦੀ ਵੀਡੀਓ ਵਿੱਚ ਕਿਹੜੀਆਂ ਉਹ ਛੇ ਆਦਤਾਂ ਨੇ ਜਿਨ੍ਹਾਂ ਨੂੰ ਤੁਸੀਂ ਆਪਣਾ ਡੇਲੀ ਰੂਟੀਨ ਦਾ ਹਿੱਸਾ ਬਣਾਓ, ਆਪਣੇ morning routine ਦਾ ਹਿੱਸਾ ਬਣਾਓ ਤੇ ਸਿਹਤਮੰਦ ਰਹੋ। ਬਿਨਾਂ ਹੋਰ ਕੋਈ ਗੱਲ ਕਰਦੇ ਹਾਂ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਪੂਰੀ ਜਾਣਕਾਰੀ। ਸੋ ਸਭ ਤੋਂ ਪਹਿਲੀ ਆਦਤ ਕੀ ਹੈ? ਪਹਿਲੀ ਆਦਤ ਇਹ ਹੈ ਕਿ ਉੱਠਦੇ ਸਾਰ ਥੋੜੀ ਸਟ੍ਰੈਚਿੰਗ ਤੁਸੀਂ ਜ਼ਰੂਰ ਕਰ ਲਓ। ਜਿਵੇਂ ਕਿ ਅੰਗੜਾਈਆਂ ਅਸੀਂ ਲੈਂਦੇ ਹੀ ਹਾਂ ਉੱਠਦੇ ਸਾਰ, ਸਾਡੀ ਬਾਡੀ ਜੋ ਹੈ ਆਟੋਮੈਟਿਕਲੀ ਅਸੀਂ ਅੰਗੜਾਈਆਂ ਲੈਣ ਲੱਗ ਜਾਂਦੇ ਆ। ਸੋ ਉਸੇ ਨੂੰ ਥੋੜਾ ਜਿਹਾ ਐਡਵਾਂਸ ਤੁਸੀਂ ਕਰ ਲਓ, ਆਪਣੇ ਗਰਦਨ ਦੀ ਥੋੜੀ ਸਟ੍ਰੈਚਿੰਗ ਕਰ ਲਓ, ਮੋਢਿਆਂ ਦੀ ਸਟ੍ਰੈਚਿੰਗ ਕਰ ਲਓ। ਔਰ ਅਗਰ ਤੁਸੀਂ ਥੋੜੀ ਸਟ੍ਰੈਚਿੰਗ ਕਰਦੇ ਹੋ, ਇਸ ਦੇ ਬਹੁਤ ਸਾਰੇ ਫਾਇਦੇ ਨੇ। ਇੱਕ ਤਾਂ ਤੁਹਾਡਾ ਬਲੱਡ ਸਰਕੂਲੇਸ਼ਨ ਬਹੁਤ ਚੰਗਾ ਹੋ ਜਾਂਦਾ ਹੈ। ਇੱਕ ਵਾਰੀ ਜਦੋਂ ਉੱਠਦੇ ਹਾਂ ਤਾਂ ਤੁਹਾਨੂੰ ਤਾਜ਼ਗੀ ਮਹਿਸੂਸ ਜ਼ਰੂਰ ਹੋਏਗੀ। ਜਦੋਂ ਤੁਸੀਂ ਸਟ੍ਰੈਚਿੰਗ ਕਰਦੇ ਹੋ, ਸਾਹ ਚੰਗੀ ਤਰ੍ਹਾਂ ਨਾਲ ਅੰਦਰ ਲੈਂਦੇ ਹੋ ਔਰ ਪੂਰੀ ਬਾਡੀ ਵਿੱਚ ਆਕਸੀਜਨ ਜੋ ਹੈ ਅੱਛੀ ਮਾਤਰਾ ਵਿੱਚ ਪਹੁੰਚਦੀ ਹੈ ਔਰ ਤੁਹਾਨੂੰ ਇੱਕਦਮ ਐਨਰਜੀ ਉਸ ਦੇ ਨਾਲ ਹੀ ਫੀਲ ਹੋਣ ਵਾਲੀ ਹੈ। ਮਸਲਸ ਰਿਲੈਕਸ ਹੋ ਜਾਂਦੇ ਨੇ ਉਸ ਦੇ ਨਾਲ, ਕਿਉਂਕਿ ਅਸੀਂ ਸਾਰੀ ਰਾਤ ਸੁੱਤੇ ਹੁੰਦੇ ਹਾਂ, ਕਈ ਵਾਰ ਇੱਕੋ ਪੋਜੀਸ਼ਨ ਦੇ ਵਿੱਚ ਕਈ ਘੰਟੇ ਅਸੀਂ ਸੁੱਤੇ ਰਹਿੰਦੇ ਹਾਂ। ਸੋ ਇਸ ਦੇ ਲਈ ਤੁਸੀਂ ਅਗਰ ਸਟ੍ਰੈਚਿੰਗ ਨੂੰ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੁੰਦੇ ਹੋ, ਸਵੇਰੇ ਉੱਠਦੇ ਸਾਰ ਸਟ੍ਰੈਚਿੰਗ ਕਰਦੇ ਹੋ, ਤਾਂ ਤੁਸੀਂ ਦੇਖੋਗੇ ਬਹੁਤ ਪੋਜ਼ਿਟਿਵ ਤੁਸੀਂ ਰਹਿਣ ਲੱਗ ਗਏ। ਐਨਜ਼ਾਈਟੀ, ਘਬਰਾਹਟ, ਇਸ ਤਰ੍ਹਾਂ ਦੀ ਜਿਹੜੀ ਪਹਿਲਾਂ ਕੋਈ ਪ੍ਰੋਬਲਮ ਰਹਿੰਦੀ ਵੀ ਸੀ, ਉਹ ਵੀ ਠੀਕ ਹੋ ਜਾਏਗੀ। ਦੂਸਰੀ ਆਦਤ ਦੀ ਆਪਾਂ ਗੱਲ ਕਰ ਲਈਏ ਤਾਂ ਤੁਸੀਂ ਗਰਮ ਪਾਣੀ ਪੀ ਕੇ ਦਿਨ ਦੀ ਸ਼ੁਰੂਆਤ ਕਰੋ, ਜਿਸ ਦੇ ਨਾਲ ਤੁਹਾਡਾ ਡਾਈਜੈਸ਼ਨ ਵੀ ਵਧੀਆ ਰਹਿਣ ਵਾਲਾ ਹੈ ਔਰ ਡਾਈਜੈਸ਼ਨ ਵਧੀਆ ਹੋਏਗਾ, ਪੇਟ ਸਾਫ਼ ਰਹੇਗਾ ਤਾਂ ਹੋਰ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ। ਇਸ ਲਈ ਉੱਠ ਕੇ ਜਿਹੜੇ ਵੀ ਸ਼ੁਰੂਆਤ ਦਿਨ ਦੀ ਆਪਣੀ ਚਾਹ ਦੇ ਨਾਲ ਕਰਦੇ ਨੇ, ਉਹ ਪਲੀਜ਼ ਇਹ ਆਦਤ ਨੂੰ ਜੋ ਹੈ ਸੁਧਾਰ ਜ਼ਰੂਰ ਲਓ। ਤੁਸੀਂ ਗਰਮ ਪਾਣੀ ਪੀਣਾ ਹੈ ਤੇ ਗਰਮ ਪਾਣੀ ਦਾ ਇੱਥੇ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਬਲਦਾ ਸੜਦਾ ਪਾਣੀ ਹੀ ਸਵੇਰੇ ਸਵੇਰੇ ਪੀਣ ਲੱਗ ਜਾਣਾ ਹੈ। ਥੋੜਾ ਨਾਰਮਲ ਹੋਵੇ ਤੇ ਥੋੜਾ ਸਿਪ ਸਿਪ ਕਰਕੇ ਪਾਣੀ ਪੀਣਾ ਹੈ। ਔਰ ਜਿਹੜੇ ਕਈ ਅਸੀਂ ਦੇਖਦੇ ਹਾਂ ਕਿ ਸੋਚਦੇ ਨੇ ਕਿ ਕਈਆਂ ਨੇ ਕਿਤੋਂ ਸੁਣਿਆ ਹੁੰਦਾ ਹੈ ਕਿ ਢੇਰ ਸਾਰਾ ਪਾਣੀ ਪੀ ਲੈਣਾ ਸਵੇਰੇ ਹੀ, ਐਵੇਂ ਨਹੀਂ ਹੁੰਦਾ। ਜਿੰਨਾ ਤੁਸੀਂ ਨਾਰਮਲੀ ਆਰਾਮ ਨਾਲ ਪੀ ਸਕਦੇ ਹੋ, ਤੁਹਾਡੀ ਬਾਡੀ ਜੋ ਹੈ ਕੰਫਰਟੇਬਲੀ ਐਡਜਸਟ ਕਰ ਸਕਦੀ ਹੈ, ਪੀ ਸਕਦੀ ਹੈ, ਉਨਾ ਹੀ ਪਾਣੀ ਪੀਓ। ਧੱਕੇ ਨਾਲ ਜ਼ਬਰਦਸਤੀ ਮਿਣ ਕੇ ਨਹੀਂ ਕਿ ਇੰਨੇ ਗਲਾਸ ਮੈਂ ਪੀਣੇ ਹੀ ਨੇ ਪਾਣੀ, ਅਜਿਹਾ ਨਹੀਂ। ਰੁਕ ਰੁਕ ਕੇ ਪੀ ਸਕਦੇ ਹੋ ਪਾਣੀ ਔਰ ਇੱਕਦਮ ਬਹੁਤ ਜ਼ਿਆਦਾ ਪਾਣੀ ਨਹੀਂ ਪੀਣਾ ਚਾਹੀਦਾ। ਉਸ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਵਾਟਰ ਦੇ ਨਾਲ ਪਾਣੀ, ਐਕਸਟਰਾ ਪਾਣੀ ਜਿਹੜਾ ਪੀਂਦੇ ਹੋ, ਉਸ ਦੇ ਨਾਲ ਭਾਰਾਪਨ ਤੁਹਾਨੂੰ ਜ਼ਰੂਰ ਮਹਿਸੂਸ ਹੁੰਦਾ ਹੈ। ਅਗਲੀ ਆਪਾਂ ਆਦਤ ਦੀ ਗੱਲ ਕਰੀਏ, ਬਹੁਤ ਖਾਸ ਹੈ। ਸੋ ਅੱਜ ਦੇ ਸਮੇਂ ਵਿੱਚ ਤਾਂ ਅਜਿਹਾ ਕੋਈ ਕਰਦਾ ਨਹੀਂ ਹੈ, ਹਾਲਾਂਕਿ ਪਹਿਲੇ ਸਮਿਆਂ ਦੇ ਵਿੱਚ ਇਹ ਆਦਤ ਜ਼ਰੂਰ ਹਰ ਘਰ ਦੇ ਵਿੱਚ ਅਪਣਾਈ ਜਾਂਦੀ ਸੀ, ਉਹ ਹੈ ਜੀ oil pulling, ਯਾਨੀ ਕਿ ਮੂੰਹ ਦੇ ਵਿੱਚ ਇੱਕ ਚਮਚ ਤੇਲ ਪਾ ਕੇ ਰੱਖਣਾ ਹੈ ਔਰ ਪੰਦਰਾਂ ਵੀਹ ਮਿੰਟ ਇਹ ਤੁਸੀਂ ਆਪਣੇ ਮੂੰਹ ਦੇ ਵਿੱਚ ਰੱਖਣਾ ਹੈ ਤੇਲ। ਇਹ ਕੋਈ ਵੀ ਰਿਫਾਈਨਡ ਆਇਲ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਇਹ ਹੋਣਾ ਚਾਹੀਦਾ ਜੀ ਜਿਵੇਂ ਕੱਚੀ ਘਾਣੀ ਵਾਲਾ ਆਪਾਂ ਤੇਲ ਕਹਿੰਦੇ ਆ, ਸਰੋਂ ਦਾ ਤੇਲ ਆਪਾਂ ਯੂਜ਼ ਕਰਦੇ ਆ ਜਾਂ ਫਿਰ ਕੋਲਡ ਪ੍ਰੈਸ ਆਇਲ ਜਿਹੜੇ ਆਉਂਦੇ ਨੇ। ਸੋ ਇਹ ਤੁਸੀਂ ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ, ਤਿਲ ਦਾ ਤੇਲ ਵੀ ਲੈ ਸਕਦੇ ਹੋ ਔਰ ਸਰੋਂ ਦਾ ਤੇਲ ਵੀ ਲੈ ਸਕਦੇ ਹੋ, ਬਹੁਤ ਚੰਗਾ ਹੈ, ਪਰ ਕੋਲਡ ਪ੍ਰੈਸ ਤੇਲ ਹੀ ਹੋਣਾ ਚਾਹੀਦਾ ਹੈ, ਰਿਫਾਈਨਡ ਆਇਲ ਬਿਲਕੁਲ ਵੀ ਨਹੀਂ ਇੱਥੇ ਆਪਾਂ ਗੱਲ ਕਰ ਰਹੇ। ਸੋ ਇਹ ਜਦੋਂ ਤੁਸੀਂ ਮੂੰਹ ਦੇ ਵਿੱਚ ਰੱਖਦੇ ਹੋ, ਸ਼ੁਰੂਆਤ ਹਾਲਾਂਕਿ ਪੰਦਰਾਂ ਵੀਹ ਮਿੰਟ ਅਗਰ ਨਾ ਵੀ ਰੱਖ ਸਕੋ ਤਾਂ ਜ਼ਰੂਰ ਪੰਜ ਦਸ ਮਿੰਟ ਤੋਂ ਹੀ ਸ਼ੁਰੂਆਤ ਕਰੋ। ਸਿਰਫ ਇੱਕ ਚਮਚ ਹੀ ਤੁਸੀਂ ਇਹ ਤੇਲ ਲੈਣਾ ਹੈ, ਮੂੰਹ ਦੇ ਵਿੱਚ ਪਾ ਕੇ ਰੱਖੋਗੇ, ਬਹੁਤ ਸਾਰੇ ਟੌਕਸਿਨਸ ਜੋ ਹੈ ਤਾਂ ਇਹ ਮੂੰਹ ਦੇ ਜ਼ਰੀਏ ਜਦੋਂ ਤੁਸੀਂ ਮੂੰਹ ਬੰਦ ਰੱਖਦੇ ਹੋ ਤੇਲ ਦੇ ਕੜਵਾਹਟ ਦੇ ਨਾਲ ਔਰ ਸਾਰੇ ਜਿਹੜੇ ਟੌਕਸਿਨਸ ਨੇ, ਤੁਸੀਂ ਜਦੋਂ ਦਸ ਮਿੰਟ ਬਾਅਦ ਉਹ ਮੂੰਹ ਤੋਂ ਥੁੱਕ ਦੋਗੇ, ਟੌਕਸਿਨਸ ਵੀ ਬਾਹਰ ਨਿਕਲਦੇ ਨੇ ਜਾਂ ਜਰਮਸ ਜਿਹੜੇ ਦੰਦਾਂ ਦੇ ਵਿੱਚ ਲੱਗੇ ਹੋਣਗੇ ਕਿਸੇ ਵੀ ਤਰ੍ਹਾਂ ਦੇ, ਉਹ ਸਾਰੇ ਜਰਮਸ ਜੋ ਹੈ ਬਾਹਰ ਨਿਕਲ ਜਾਣਗੇ ਔਰ ਤੁਹਾਡੇ ਦੰਦ ਵੀ ਉਸ ਦੇ ਨਾਲ ਬਹੁਤ ਵਧੀਆ ਹੋ ਜਾਣਗੇ, ਚਮਕਦਾਰ ਹੋ ਜਾਣਗੇ ਜੇਕਰ ਤੁਸੀਂ ਇਸ ਨੂੰ ਆਪਣਾ ਰੂਟੀਨ ਬਣਾਉਂਦੇ ਹੋ। ਇਹੀ ਨਹੀਂ, ਤੁਹਾਡਾ ਜਿਹੜਾ ਫੇਸ ਹੈ ਇਹ ਵੀ ਬਹੁਤ ਗਲੋ ਕਰਨ ਲੱਗਦਾ ਹੈ ਜੇਕਰ ਤੁਸੀਂ ਇਸ ਨੂੰ ਕੰਟੀਨਿਊ ਆਪਣੀ ਆਦਤ ਬਣਾਉਂਦੇ ਹੋ। ਕਰਕੇ ਦੇਖੋ, ਸਾਈਡ ਇਫੈਕਟ ਕੋਈ ਨਹੀਂ ਹੈ, ਪਰ ਹਾਂ ਥੋੜਾ ਟਾਈਮ ਜ਼ਰੂਰ ਦੇਣਾ ਪੈਂਦਾ ਹੈ, ਇੰਨਾ ਚਿਰ ਅਗਰ ਬੈਠਣਾ ਹੈ, ਚੁੱਪ ਕਰਕੇ ਬੈਠਣਾ ਉਹ ਵੀ। ਸੋ ਇਸ ਦਾ ਤੁਸੀਂ ਬੈਨੀਫਿਟ ਜ਼ਰੂਰ ਲੈ ਸਕਦੇ ਹੋ। ਇਸ ਦੇ ਨਾਲ ਬਲੱਡ ਸਰਕੂਲੇਸ਼ਨ ਵਿੱਚ ਵੀ ਅੱਛਾ ਤੁਹਾਡਾ ਪ੍ਰਭਾਵ ਪਏਗਾ। ਕਈ ਕਈ ਵਾਰ ਤਾਂ ਇਹ ਵੀ ਸੁਣੀ ਚੀਜ਼ ਕਿ ਇਹ ਦਿਲ ਦੇ ਲਈ ਵੀ ਸਾਡੇ ਬਹੁਤ ਅੱਛੀ ਚੀਜ਼ ਹੈ। ਸੋ ਇਸ ਨੂੰ ਤੁਸੀਂ ਅਪਣਾ ਕੇ ਜ਼ਰੂਰ ਦੇਖੋ। ਹਾਲਾਂਕਿ ਮੈਂ ਵੀ ਕਦੀ ਕਦੀ ਐਂ ਕਰਦੀ ਹਾਂ, ਪਰ ਰੂਟੀਨ 'ਚ ਮੈਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ ਕੰਟੀਨਿਊ ਕਰਨ ਦੇ ਵਿੱਚ। ਸੋ ਮੈਂ ਵੀ ਇਸ ਨੂੰ ਆਪਣੀ ਆਦਤ ਜ਼ਰੂਰ ਬਣਾ ਲੈਣਾ ਹੈ ਤੇ ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰੋ, ਬਹੁਤ ਸਾਰੇ ਫਾਇਦੇ ਨੇ ਇਸ ਦੇ। ਅਗਲੀ ਆਪਾਂ ਗੱਲ ਕਰੀਏ ਤਾਂ ਆਈ ਵਾਸ਼ ਕਰਨੀ ਆ। ਅੱਖਾਂ ਦੇ ਵਿੱਚ ਉੱਠਦੇ ਸਾਰ ਜੋ ਹੈ ਨੋਰਮਲ ਪਾਣੀ ਦੇ ਜਾਂ ਠੰਡੇ ਪਾਣੀ ਦੇ ਛਿੱਟੇ ਜ਼ਰੂਰ ਪਾਣੇ ਚਾਹੀਦੇ ਨੇ। ਕਿਸੇ ਵੀ ਤਰ੍ਹਾਂ ਦੀ ਜੋ ਡਸਟ ਹੁੰਦੀ ਹੈ, ਪੋਲਿਊਸ਼ਨ ਦੇ ਕਰਕੇ ਕੋਈ ਟੌਕਸਿਨਸ ਹੁੰਦੇ ਨੇ, ਉਹ ਜਦੋਂ ਅਸੀਂ ਠੰਡੇ ਪਾਣੀ ਦੇ ਛਿੱਟੇ ਪਾਉਂਦੇ ਹਾਂ ਤਾਂ ਇਹ ਡਸਟ ਬਾਹਰ ਨਿਕਲ ਜਾਂਦੀ ਹੈ। ਅੱਖਾਂ ਨੂੰ ਬੜਾ ਇੱਕ ਕੂਲਿੰਗ ਜਿਹਾ ਇਫੈਕਟ ਮਿਲਦਾ ਹੈ, ਜਿਸ ਦੇ ਨਾਲ ਅੱਖਾਂ ਸਿਹਤਮੰਦ ਰਹਿੰਦੀਆਂ ਨੇ। ਅੱਖਾਂ ਦੀਆਂ ਜਿਹੜੀਆਂ ਬਹੁਤ ਹੀ ਬਰੀਕ ਨਸਾਂ ਹੁੰਦੀਆਂ ਨੇ, ਉਹਨਾਂ ਦੀ ਸਰਕੂਲੇਸ਼ਨ, ਬਲੱਡ ਸਰਕੂਲੇਸ਼ਨ ਅੱਛੀ ਹੋ ਜਾਂਦੀ ਹੈ। ਸੋ ਮੂੰਹ ਦੇ ਵਿੱਚ ਅਗਰ ਆਪਾਂ ਜਿਵੇਂ ਤੇਲ ਪਾਇਆ, ਨਾਲ ਅਸੀਂ ਅੱਖਾਂ ਦੇ ਵਿੱਚ ਪਾਣੀ ਪਾਉਂਦੇ ਹਾਂ, ਤਾਂ ਉਸਦਾ ਬਹੁਤ ਜ਼ਿਆਦਾ ਅੱਛਾ ਇਫੈਕਟ ਤੁਹਾਨੂੰ ਦਿਖੇਗਾ। ਔਰ ਜਦੋਂ ਤੁਸੀਂ ਇਹ ਦੇਖੋ, ਇਹ ਆਦਤਾਂ ਇਸ ਤਰ੍ਹਾਂ ਦੀਆਂ ਆਦਤਾਂ ਹੁੰਦੀਆਂ ਇੱਕ ਦਿਨ, ਦੋ ਦਿਨ, ਹਫਤੇ ਨਾਲ ਨਹੀਂ, ਦਸ ਪੰਦਰਾਂ ਦਿਨ ਜਦ ਤੁਸੀਂ ਕੰਟੀਨਿਊ ਕਰਦੇ ਹੋ, ਉਸ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਹੁਤ ਹੀ ਅੱਛੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ ਔਰ ਤੁਹਾਨੂੰ ਖੁਦ ਪਤਾ ਲੱਗਦਾ ਹੈ ਕਿ ਜਦ ਮੈਂ ਆਦਤਾਂ ਨਹੀਂ ਅਪਣਾਈਆਂ ਸੀਗੀਆਂ, ਹੁਣ ਮੈਂ ਆਦਤਾਂ ਕੰਟੀਨਿਊ ਕੀਤੀਆਂ ਨੇ, ਕੀ ਫਰਕ ਹੈ। ਔਰ ਤੁਹਾਨੂੰ ਖੁਦ ਲੱਗੇਗਾ ਕਿ ਇਹਨਾਂ ਆਦਤਾਂ ਨਾਲ ਹੀ ਮੈਂ ਅੱਗੇ ਕੰਟੀਨਿਊ ਜ਼ਰੂਰ ਰਹਿਣਾ। ਸੋ ਅਗਲੀ ਆਦਤ ਦੀ ਆਪਾਂ ਗੱਲ ਕਰੀਏ, ਉਹ ਹੈ ਜੀ ਸੂਰਜ ਦੀ ਰੋਸ਼ਨੀ ਦੇ ਵਿੱਚ ਬੈਠਣਾ। ਇਹ ਆਪਾਂ ਸੂਰਜ ਦੀ ਰੋਸ਼ਨੀ ਕਿਹੜੀ ਹੈ? ਜਿਹੜੀ ਸਵੇਰੇ ਸਵੇਰੇ ਹੁੰਦੀ ਹੈ, ਬੜੀ ਸੌਫਟ ਜੀ ਜਦੋਂ ਧੁੱਪ ਦੀਆਂ ਕਿਰਨਾਂ ਆ ਰਹੀਆਂ ਹੁੰਦੀਆਂ ਨੇ, ਉਸ ਧੁੱਪ ਦੇ ਵਿੱਚ ਆਪਾਂ ਬੈਠਣ ਦੀ ਗੱਲ ਕਰ ਰਹੇ ਹਾਂ। ਦਸ ਪੰਦਰਾਂ ਮਿੰਟ ਹੀ ਤੁਸੀਂ ਚਾਹੇ ਬੈਠੋ, ਪਰ ਬੈਠੋ ਜ਼ਰੂਰ। ਇਸ ਦੇ ਨਾਲ ਜੋ ਹੈ ਸਾਡੀ ਬਾਡੀ vit d ਬਣਾ ਪਾਉਂਦੀ ਹੈ ਔਰ vit d ਬਹੁਤ ਹੀ ਜ਼ਿਆਦਾ ਜ਼ਰੂਰੀ, ਕਿਉਂਕਿ ਅਸੀਂ ਬਹੁਤ ਸਾਰੇ ਹੈਲਥ ਇਸ਼ੂਜ਼ ਵਿੱਚ ਦੇਖਦੇ ਹਾਂ, ਆਪਾਂ ਅਗਰ ਕਹੀਏ ਬਾਡੀ ਪੇਨ ਰਹਿੰਦੇ ਨੇ, ਹੱਡੀਆਂ ਕਮਜ਼ੋਰ ਹੋ ਗਈਆਂ ਨੇ, ਤਾਂ ਉੱਥੇ vit d ਦੀ ਕਮੀ ਸਭ ਤੋਂ ਵੱਡੀ ਜੋ ਹੈ ਇੱਕ ਵਜ੍ਹਾ, ਇੱਕ ਕਾਰਨ ਬਣ ਜਾਂਦਾ। ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਦੇ ਵਿੱਚ vit d ਦੀ ਕਮੀ ਹੈ, ਸਪਲੀਮੈਂਟ ਸਾਨੂੰ ਖਾਣੇ ਪੈਂਦੇ ਆ, ਪਰ ਜੇ ਅਸੀਂ ਸਵੇਰੇ ਦਸ ਪੰਦਰਾਂ ਮਿੰਟ ਧੁੱਪ ਦੀ ਰੋਸ਼ਨੀ ਵਿੱਚ, ਸੂਰਜ ਦੀ ਰੋਸ਼ਨੀ ਦੇ ਵਿੱਚ ਬੈਠ ਜਾਂਦੇ ਆ, ਤਾਂ ਸਾਡੀ ਬਾਡੀ ਸਫੀਸ਼ੀਐਂਟ vit d ਆਪਣੇ ਆਪ ਲਈ ਬਣਾ ਸਕਦੀ ਹੈ। ਢੇਰੋਂ ਫਾਇਦੇ ਇਸ ਦੇ ਵੀ ਨੇ। ਸੋ ਅੱਗੋਂ ਆਪਾਂ ਗੱਲ ਕਰੀਏ ਤਾਂ ਅਗਲਾ ਇੱਕ ਬਹੁਤ ਹੀ ਖਾਸ ਆਦਤ ਜਿਸ ਨੂੰ ਆਪਾਂ ਕਵਾਂਗੇ, ਉਹ ਹੈ ਜੀ ਤੁਹਾਡਾ ਨਾਸ਼ਤਾ। ਜੀ ਹਾਂ, ਹੁੰਦਾ ਕੀ ਹੈ ਕਿ ਘਰ ਦੇ ਵਿੱਚ ਅਸੀਂ ਕਿੰਨੇ ਸਾਰੇ ਪਰਸਨ ਆ, ਸਭ ਦੇ ਲਈ ਸੇਮ ਨਾਸ਼ਤਾ ਬਣਦਾ ਔਰ ਸਾਰੇ ਉਸ ਨੂੰ ਖਾ ਕੇ ਦਿਨ ਦੀ ਸ਼ੁਰੂਆਤ ਕਰ ਲੈਂਦੇ ਨੇ। ਪਰ ਅਗਰ ਉਂਝ ਦੇਖੀਏ ਤਾਂ ਹਰੇਕ ਪਰਸਨ ਡਿਫਰੈਂਟ ਹੈ। ਕਿਸੇ ਨੂੰ ਕੋਈ ਹੈਲਥ ਇਸ਼ੂ ਹੈ, ਕੋਈ ਆਪਣੀ ਐਨਰਜੀ ਲੈਵਲ ਵਧਾਉਣਾ ਚਾਹੁੰਦਾ ਹੈ, ਕੋਈ ਆਪਣੇ ਆਪ ਨੂੰ ਪਤਲਾ ਕਰਨਾ ਚਾਹੁੰਦਾ ਹੈ, ਕਿਸੇ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ। ਸੋ ਉਸ ਦੇ ਅਕੋਰਡਿੰਗਲੀ ਹਰੇਕ ਦਾ ਨਾਸ਼ਤਾ ਅਲੱਗ ਟਾਈਪ ਦਾ ਹੁੰਦਾ ਹੈ। ਸੋ ਉਸ ਟਾਈਪ ਦਾ ਨਾਸ਼ਤਾ ਅਗਰ ਤੁਸੀਂ ਕਰਦੇ ਹੋ ਤਾਂ ਤੁਹਾਡਾ ਪੂਰਾ ਦਿਨ ਬਹੁਤ ਵਧੀਆ ਤੰਦਰੁਸਤ ਰਹਿਣ ਵਾਲਾ ਹੈ। ਕਿਉਂਕਿ ਆਪਾਂ ਇੱਥੇ ਅਗਰ ਗੱਲ ਕਰੀਏ, ਕੋਈ ਡਾਇਬੀਟਿਕ ਪੇਸ਼ੈਂਟ ਹੈ, ਅਗਰ ਉਹ ਸਵੇਰੇ ਸਵੇਰੇ ਜੂਸ ਪੀ ਲੈਂਦਾ ਹੈ ਤਾਂ ਉਸ ਦੀ ਡਾਇਬੀਟੀਜ਼ ਹੋਰ ਵਧਣ ਵਾਲੀ ਹੈ। ਔਰ ਬਹੁਤ ਸਾਰਾ ਅਗਰ ਕੋਈ ਆਪਾਂ ਕਹੀਏ ਕਿਸੇ ਨੂੰ ਦਿਲ ਦੀ ਪ੍ਰੋਬਲਮ ਹੈ, ਹਾਰਟ ਦੀ ਕੋਈ ਪ੍ਰੋਬਲਮ ਚੱਲਦੀ ਪਈ ਹੈ, ਅਗਰ ਉਹ ਫਰਾਈ ਪਰੌਂਠੇ ਖਾਣ ਲੱਗ ਜਾਂਦਾ ਸਵੇਰੇ ਤਾਂ ਉਸ ਦੇ ਲਈ ਵੀ ਉਹ ਦਿੱਕਤ ਹੈ। ਜੇ ਕੋਈ weight ਆਪਣਾ ਘਟਾਉਣਾ ਚਾਹੁੰਦਾ ਹੈ, ਉਹ ਇਸ ਤਰ੍ਹਾਂ ਦੀ ਚੀਜ਼ਾਂ ਖਾਏ, ਫਰਾਈ ਪਰੌਂਠੇ ਖਾ ਰਹੇ ਨੇ, ਤਾਂ ਉਸ ਦੇ ਨਾਲ ਵੀ ਉਸਦਾ weight loss ਹੋਣ ਵਾਲਾ ਨਹੀਂ ਹੈ। ਸੋ ਜਿਹੜੇ ਜਿਨ੍ਹਾਂ ਨੇ weight loss ਕਰਨਾ ਹੈ, ਆਪਣਾ weight manage ਕਰਨਾ ਚਾਹੁੰਦੇ ਨੇ, ਤਾਂ ਓਟਸ ਜੋ ਹੈ ਉਹ ਖਾ ਸਕਦੇ ਨੇ, ਚੀਲਾ ਹੁੰਦਾ ਹੈ, ਮੂੰਗੀ ਦੀ ਦਾਲ ਦਾ ਚੀਲਾ ਹੈ। ਸੋ ਇਸ ਤਰੀਕੇ ਨਾਲ ਜੋ ਹੈ ਤੁਹਾਨੂੰ ਆਪਣੀ ਬਾਡੀ ਟਾਈਪ ਸਮਝਣੀ ਪਏਗੀ, ਉਸ ਦੇ ਅਕੋਰਡਿੰਗਲੀ ਹੀ ਤੁਹਾਨੂੰ ਨਾਸ਼ਤਾ ਕਰਨਾ ਚਾਹੀਦਾ ਹੈ। ਕਿਸੇ ਦੀ ਬੜੀ ਸੈਡੈਂਟਰੀ ਲਾਈਫ ਹੈ ਕਿ ਬਸ ਬੈਠੇ ਬੈਠੇ ਹੀ ਪੂਰਾ ਦਿਨ ਨਿਕਲਣਾ ਹੁੰਦਾ ਹੈ, ਕਿਸੇ ਦੀ ਲਾਈਫ ਜੋ ਹੈ ਪੂਰਾ ਦਿਨ ਜੋ ਹੈ ਬੜੀ ਭੱਜ ਨੱਠ ਵਾਲਾ ਰਹਿਣ ਵਾਲਾ ਹੁੰਦਾ। ਸੋ ਉਸ ਦੇ ਅਕੋਰਡਿੰਗਲੀ ਚੂਜ਼ ਕਰੋ। ਜਿਸ ਦੀ ਭੱਜ ਨੱਠ ਵਾਲਾ ਦਿਨ ਹੈ, ਉਸ ਨੂੰ ਹਾਈ ਐਨਰਜੀ ਵਾਲਾ ਫੂਡ ਚਾਹੀਦਾ ਸਵੇਰੇ ਹੀ, ਤਾਂ ਕਿ ਦਿਨ ਦੀ ਸ਼ੁਰੂਆਤ ਉਹਨਾਂ ਦੀ ਸੁਸਤੀ ਦੇ ਵਿੱਚ ਨਾ ਹੋਵੇ। ਜਿਨ੍ਹਾਂ ਦੀ ਸੈਡੈਂਟਰੀ ਲਾਈਫ ਸਟਾਈਲ ਹੈ, ਕਿਤੇ ਆਫਿਸ ਵੀ ਜਾ ਕੇ ਬੈਠ ਕੇ ਹੀ ਕੰਮ ਕਰਨਾ ਹੈ, ਉਹ ਬਹੁਤ ਜ਼ਿਆਦਾ ਐਨਰਜੀ ਵਾਲਾ, ਬਹੁਤ ਜ਼ਿਆਦਾ ਕਾਰਬਸ ਵਾਲਾ ਫੂਡ ਨਾ ਖਾਣ, ਕਿਉਂਕਿ ਬੈਠੇ ਬੈਠੇ ਉਹ ਕਾਰਬਸ ਜਿਹੜੇ ਹੈ ਫੈਟ ਵਿੱਚ ਹੀ ਬਦਲ ਜਾਣਗੇ। ਉਹਨਾਂ ਨੂੰ ਹਾਈ ਫਾਈਬਰ ਵਾਲਾ ਫੂਡ ਜੋ ਹੈ ਖਾਣਾ ਚਾਹੀਦਾ, ਉਸ ਤਰ੍ਹਾਂ ਦੀ ਆਪਣੀ ਫੂਡ ਸਿਲੈਕਸ਼ਨ ਕਰਨੀ ਚਾਹੀਦੀ ਹੈ। ਸੋ ਓਵਰਆਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਗਰ ਤੁਸੀਂ ਅਪਣਾਉਂਦੇ ਹੋ, ਦਿਨ ਦੀ ਸ਼ੁਰੂਆਤ ਅਗਰ ਆਪਣੀ ਇਹਨਾਂ ਛੇ ਆਦਤਾਂ ਨਾਲ ਕਰ ਲੈਂਦੇ ਹੋ, ਤਾਂ ਤੁਸੀਂ ਦੇਖੋਗੇ ਤੁਸੀਂ ਜਿਹੜੇ ਪਹਿਲਾਂ ਬਹੁਤ ਸਾਰੀ ਪ੍ਰੋਬਲਮ ਰਹਿੰਦੀ ਸੀ, ਕੰਸੰਟਰੇਸ਼ਨ ਨਹੀਂ ਹੋ ਪਾਉਂਦੀ, ਸੁਸਤੀ ਪੂਰਾ ਦਿਨ ਬਣੀ ਰਹਿੰਦੀ ਹੈ, ਕੰਮ ਕਰਨ ਦਾ ਜੀ ਨਹੀਂ ਕਰ ਰਿਹਾ, ਇਹ ਆਦਤਾਂ ਸ਼ਾਮਿਲ ਕਰ ਲੋਗੇ ਤਾਂ ਤੁਹਾਡੀ ਸਾਰੀ ਪ੍ਰੋਬਲਮਸ ਹੌਲੀ ਹੌਲੀ ਜੋ ਹੈ ਦੂਰ ਹੋਣ ਲੱਗ ਜਾਣਗੀਆਂ। ਪਹਿਲਾਂ ਤੋਂ ਜ਼ਿਆਦਾ ਐਕਟਿਵ ਖੁਦ ਨੂੰ ਫੀਲ ਕਰੋਗੇ, ਦਿਮਾਗ ਜ਼ਿਆਦਾ ਚੱਲੇਗਾ, ਕੰਮ ਜ਼ਿਆਦਾ ਕਰ ਸਕੋਗੇ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ ਜੀ। ਹੋਰਾਂ ਨਾਲ ਵੀ ਇਹ ਵੀਡੀਓ ਜ਼ਰੂਰ ਜੋ ਹੈ ਸ਼ੇਅਰ ਕਰਨਾ, ਤਾਂ ਕਿ ਚੰਗੀਆਂ ਆਦਤਾਂ ਅਸੀਂ ਸਾਰੇ ਹੀ ਰਲ ਕੇ ਅਪਣਾਈਏ ਔਰ ਸਾਰੇ ਹੀ ਤੰਦਰੁਸਤ ਰਹੀਏ। ਸੋ ਅਗਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲੈਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।